ਇਰਾਨ ਤੇ ਇਜ਼ਰਾਈਲ ਵਾਲਾ ਕਨਫਲਿਕਟ ਹੈਗਾ, ਜਿਹੜੀ ਲੜਾਈ ਹੈਗੀ ਆ, ਉਹ ਅੱਜ ਚੌਥੇ ਦਿਨ ਦੇ ਵਿੱਚ ਪ੍ਰਵੇਸ਼ ਕਰ ਚੁੱਕੀ ਆ। ਅੱਜ ਸੋਲਾਂ ਜੂਨ ਨੂੰ ਜਾਣੀ ਕਿ ਇਹਨੂੰ ਚਾਰ ਦਿਨ ਹੋ ਚੁੱਕੇ ਆ ਤੇ ਦੋਨਾਂ ਹੀ ਦੇਸ਼ਾਂ ਨੇ ਇੱਕ ਦੂਏ ਦਾ ਕਾਫੀ ਨੁਕਸਾਨ ਕੀਤਾ। ਤੇ ਜਿਹੜਾ ਇਜ਼ਰਾਈਲ ਨੇ ਪਹਿਲਾਂ ਅਟੈਕ ਕੀਤਾ ਸੀਗਾ, ਸਟ੍ਰਾਈਕ ਕੀਤੀ ਸੀ, ਏਅਰ ਸਟ੍ਰਾਈਕ, ਉਹਦੇ ਵਿੱਚ ਜਿੱਦਾਂ ਦੱਸਿਆ ਜਾ ਰਿਹਾ ਇਰਾਨ ਵੱਲੋਂ ਕਿ ਸਾਡੇ ਤਿੰਨ ਸੌ ਦੇ ਕਰੀਬ ਜਿਹੜੇ ਲੋਕ ਮਾਰੇ ਆ, ਉਹਦੇ ਵਿੱਚ ਉਹਨਾਂ ਨੇ ਕਿਹਾ ਨੱਬੇ ਪਰਸੈਂਟ ਜਿਹੜੇ ਸੀਗੇ ਉਹ ਸਾਡੇ ਦੇਸ਼ ਦੇ ਨਾਗਰਿਕ ਸੀਗੇ, ਆਮ ਨਾਗਰਿਕ ਸੀਗੇ। ਜਿਹੜੇ ਕੁਝ ਫੌਜ ਦੇ ਉੱਚ ਅਧਿਕਾਰੀ ਮਰਿਆ, ਸਾਇੰਟਿਸਟ ਮਰਿਆ, ਉਹ ਅਲੱਗ ਗੱਲ ਆ, ਪਰ ਨੱਬੇ ਪਰਸੈਂਟ ਉਹ ਦੱਸਿਆ ਸਾਡੇ ਜਿਹੜੇ ਇਹ ਨਾਰਮਲ ਜਿਹੜੇ ਸੀਗੇ ਉਹ ਨਾਗਰਿਕ ਸੀਗੇ, ਜਿਹਦੇ ਵਿੱਚ ਬੱਚੇ ਤੇ ਔਰਤਾਂ ਵੀ ਸ਼ਾਮਲ ਸੀਗੀਆਂ। ਫਿਲਹਾਲ ਉਹਦੇ ਜਵਾਬੀ ਕਾਰਵਾਈ ਦੇ ਵਿੱਚ ਇਰਾਨ ਵਾਲੇ ਪਿਛਲੇ ਤਿੰਨ ਦਿਨ ਤੋਂ ਲਗਾਤਾਰ ਉੱਤੇ ਅਟੈਕ ਕਰ ਰਹੇ ਆ, ਇਜ਼ਰਾਈਲ ਦੇ ਉੱਤੇ ਮਿਜ਼ਾਈਲਾਂ ਸਿੱਟ ਰਹੇ ਆ। ਕਈ ਮਿਜ਼ਾਈਲਾਂ ਉੱਪਰ ਨਸ਼ਟ ਹੋ ਰਹੀਆਂ, ਕਈ ਥੱਲੇ ਉਹਨਾਂ ਦੇ ਡਿੱਗ ਰਹੀਆਂ ਤੇ ਇਜ਼ਰਾਈਲ ਵਾਲਿਆਂ ਦਾ ਵੀ ਇਹਦੇ ਵਿੱਚ ਖਾਸਾ ਨੁਕਸਾਨ ਹੋਇਆ। ਪਰ ਇਜ਼ਰਾਈਲ ਵਾਲਿਆਂ ਦਾ ਮੀਡੀਆ ਬਾਹਲੀ ਜਿਹੜੀ ਖਬਰ ਹੈਗੀ ਆ ਬਾਹਰ ਨਹੀਂ ਆਉਣ ਦਿੰਦਾ, ਕਿਉਂਕਿ ਉੱਥੋਂ ਦਾ ਜਿਹੜਾ ਇਹ ਪੀਐਮ ਹੈਗਾ ਨਤਨਯਾਹੂ, ਉਹਦਾ ਕਹਿਣਾ ਹੈ ਕਿ ਜੇਕਰ ਅਸੀਂ ਜ਼ਿਆਦਾ ਕੁਝ ਦਿਖਾ ਦਿੱਤਾ, ਸਾਡਾ ਨੁਕਸਾਨ ਹੋਇਆ, ਸਾਡੀ ਜਿਹੜੀ ਜਨਤਾ ਹੈਗੀ ਆ ਇਜ਼ਰਾਈਲ ਦੀ, ਉਹਦਾ ਮਨੋਬਲ ਟੁੱਟ ਸਕਦਾ ਆ। ਪਹਿਲਾਂ ਹੀ ਉੱਥੇ ਇਹ ਥੋੜ੍ਹੇ ਜਿਹੇ ਲੋਕ ਹੀ ਰਹਿੰਦੇ ਆ ਤੇ ਛੋਟਾ ਜਿਹਾ ਹੀ ਦੇਸ਼ ਆ ਇਜ਼ਰਾਈਲ, ਤੁਹਾਨੂੰ ਪਤਾ ਹੈ। ਫਿਲਹਾਲ ਇਹ ਜਿਹੜਾ ਇੱਕ ਇਹ ਬੰਬ ਡਿੱਗਦਿਆਂ ਦੀ ਇਹ ਫੋਟੋ ਮੇਰੇ ਪਿੱਛੇ ਹੈਗੇ ਆ, ਇਹ ਇਜ਼ਰਾਈਲ ਦਾ ਹੀ ਸ਼ਹਿਰ ਹੈਗਾ ਹਾਈਫਾ, ਜਿੱਥੇ ਦੱਸਿਆ ਜਾ ਰਿਹਾ ਕਿ ਕਾਫੀ ਨੁਕਸਾਨ ਹੋਇਆ। ਇਸ ਤੋਂ ਇਲਾਵਾ ਤੇਲ ਅਵੀਵ ਤੇ ਜੈਰੂਸਲਮ ਦੇ ਉੱਤੇ ਵੀ ਕਾਫੀ ਜਿਹੜੀਆਂ ਇਹਨਾਂ ਦੀਆਂ ਮਿਜ਼ਾਈਲਾਂ ਦੇ ਨਾਲ ਇਰਾਨ ਵਾਲਿਆਂ ਨੇ ਹਮਲਾ ਕੀਤਾ ਤੇ ਬਹੁਤ ਨੁਕਸਾਨ ਕੀਤਾ। ਸਾਰੀਆਂ ਤਸਵੀਰਾਂ ਇਜ਼ਰਾਈਲ ਦੇ ਵੱਖ-ਵੱਖ ਸ਼ਹਿਰਾਂ ਦੀਆਂ ਹੀ ਆ, ਜਿੱਥੇ ਕਿ ਦੇਖਣ ਤੋਂ ਪਤਾ ਲੱਗਦਾ ਹੈ ਕਿ ਕਾਫੀ ਨੁਕਸਾਨ ਕੀਤਾ ਗਿਆ ਜਿਹੜੇ ਇਰਾਨ ਨੇ ਜਿਹੜੇ ਹਮਲੇ ਕੀਤੇ ਆ ਇਜ਼ਰਾਈਲ ਦੇ ਉੱਤੇ। ਦੂਸਰੀ ਸਭ ਤੋਂ ਵੱਡੀ ਗੱਲ ਇਹ ਆ ਕਿ ਦਸ ਹਜ਼ਾਰ ਭਾਰਤੀ ਦਸ ਹਜ਼ਾਰ ਭਾਰਤੀ ਇਰਾਨ ਦੇ ਵਿੱਚ ਫਸੇ ਹੋਏ ਆ, ਜਿਹੜੇ ਕਿ ਆਪਣੀ ਇੱਥੇ ਇੰਡੀਅਨ ਗਵਰਨਮੈਂਟ ਨੂੰ ਰਿਕੁਐਸਟ ਕਰ ਰਿਹਾ ਕਿ ਸਾਨੂੰ ਇੱਥੋਂ ਛੇਤੀ ਤੋਂ ਛੇਤੀ ਕੱਢਿਆ ਜਾਵੇ। ਤੇ ਉਹਨਾਂ ਦਸ ਹਜ਼ਾਰ ਦੇ ਵਿੱਚੋਂ ਛੇ ਹਜ਼ਾਰ ਸਟੂਡੈਂਟ ਆ, ਬਿਲਕੁਲ ਛੇ ਹਜ਼ਾਰ ਸਟੂਡੈਂਟ ਆ ਜਿਹੜਾ ਇਰਾਨ ਦੇ ਵਿੱਚ ਪੜ੍ਹਨ ਗਿਆ ਸੀ। ਉੱਦਾਂ ਅਸੀਂ ਦੁਨੀਆ ਦੀ ਚੌਥੀ ਸਭ ਤੋਂ ਵੱਡੀ ਇਕਨੋਮੀ ਹੈਗੀ, ਸਾਡੀ ਜੀਡੀਪੀ ਐਡੀ ਹੈਗੀ ਆ, ਪਰ ਸਾਡੇ ਫਿਰ ਵੀ ਇੰਨੇ ਸਟੂਡੈਂਟ ਹੈਗੇ ਆ ਜਿਹੜੇ ਛੇ ਹਜ਼ਾਰ ਉਹ ਇਰਾਨ 'ਚ ਪੜ੍ਹਨ ਗਏ ਉਹ ਆ। ਕਿਆ ਬਾਤ ਆ ਨਾ। ਸੋ ਉਹ ਜਿਹੜੇ ਸਟੂਡੈਂਟ ਹੈਗੇ ਆ ਜਿਹੜੇ ਇਰਾਨ ਪੜ੍ਹਨ ਗਏ, ਉਹ ਕਹਿੰਦੇ ਅਸੀਂ ਤਿੰਨ ਦਿਨ ਤੋਂ ਸੁੱਤੇ ਨਹੀਂ ਹੈਗੇ, ਇੱਥੇ ਅਟੈਕ ਹੋ ਰਹੇ ਆ, ਇਜ਼ਰਾਈਲ ਵਾਲੇ ਕਰ ਰਹੇ ਆ, ਸਾਨੂੰ ਇੱਥੋਂ ਵਾਪਸ ਬੁਲਾਇਆ ਜਾਵੇ, ਇੰਡੀਆ ਬੁਲਾਇਆ ਜਾਵੇ। ਫਿਲਹਾਲ ਦੱਸਿਆ ਜਾ ਰਿਹਾ ਕਿ ਇਹਨਾਂ ਨੂੰ ਇੱਕ ਸੇਫ ਜਗ੍ਹਾ ਇਰਾਨ ਦੇ ਵਿੱਚ ਹੀ ਭੇਜ ਦਿੱਤਾ ਗਿਆ। ਇਰਾਨ ਦੇ ਵਿੱਚ ਜਿਹੜੇ ਪਾਕਿਸਤਾਨ ਦੇ ਇਹ ਸਟੂਡੈਂਟ ਸੀਗੇ ਜਾਂ ਇਰਾਕ ਦੇ ਸਟੂਡੈਂਟ ਸੀਗੇ, ਉਹਨਾਂ ਦੇਸ਼ਾਂ ਨੇ ਆਪਣੇ ਸਟੂਡੈਂਟ ਉੱਥੋਂ ਕੱਢ ਲਏ ਸੀਗੇ ਕਨਫਲਿਕਟ ਜਿਹੜਾ ਜਦੋਂ ਕਿ ਸਟਾਰਟ ਹੀ ਹੋਇਆ ਸੀ। ਪਰ ਇੰਡੀਆ ਦੇ ਜਿਹੜੇ ਹੈਗੇ ਆ ਉੱਥੇ ਸਟੂਡੈਂਟ ਛੇ ਹਜ਼ਾਰ ਸਟੂਡੈਂਟ ਤੇ ਚਾਰ ਹਜ਼ਾਰ ਕੋਈ ਹੋਰ ਲੋਕ ਹੈਗੇ ਆ, ਮਤਲਬ ਟੋਟਲ ਦਸ ਹਜ਼ਾਰ ਇੰਡੀਆ ਦੇ ਲੋਕ ਜਿਹੜੇ ਹੈਗੇ ਆ ਉਹ ਇਰਾਨ ਦੇ ਵਿੱਚ ਫਸੇ ਹੋਏ ਆ। ਉਹ ਇਰਾਨ ਇਸ ਵੇਲੇ ਹਮਲੇ ਕਰ ਰਿਹਾ, ਆਪਣੀਆਂ ਤਕੜੀਆਂ ਤਕੜੀਆਂ ਮਿਜ਼ਾਈਲਾਂ, ਬੈਲਿਸਟਿਕ ਮਿਜ਼ਾਈਲਾਂ, ਸਾਰਿਆਂ ਦੇ ਨਾਲ ਇਸ ਵੇਲੇ ਉਹ ਹਮਲੇ ਕਰ ਰਿਹਾ ਪੂਰੀ ਸ਼ਕਤੀ ਦੇ ਨਾਲ ਇਹ ਇਜ਼ਰਾਈਲ ਦੇ ਉੱਤੇ। ਇਹਦਾ ਤੇਲ ਅਵੀਵ ਹੋ ਗਿਆ ਤੇ ਹਾਈਫਾ ਹੋ ਗਿਆ, ਇੱਥੇ ਬਹੁਤ ਹਮਲੇ ਹੋਏ ਆ। ਤੇਲ ਅਵੀਵ ਦੇ ਵਿੱਚ ਜਿਹੜੀ ਯੂ ਐਸ ਏ the embassy ਸੀਗੀ, ਉੱਤੇ ਵੀ ਮਤਲਬ ਨੁਕਸਾਨ ਹੋਇਆ ਹੈਗਾ ਤੇ ਉਹਨਾਂ ਨੇ ਆਪਣੀ ਜਿਹੜੀ ਐਮਬੈਸੀ ਸੀਗੀ ਉਹ ਬੰਦ ਕਰਤੀ। ਜੇਰੂਸਲਮ ਦੇ ਵਿੱਚ ਵੀ ਅਟੈਕ ਕੀਤਾ ਗਿਆ, ਆਇਆਲੋਨ ਹੋ ਗਿਆ, ਆਹ ਪੇਥਾ ਟਿਕਵਾ ਹੋ ਗਿਆ ਤੇ ਆਹ ਬਨਈ ਬਰਾਕ ਹੋ ਗਿਆ। ਨਾਮ ਲੈਣ ਦੇ ਵਿੱਚ ਹੋ ਸਕਦਾ ਥੋੜਾ ਹੋ ਸਕਦਾ ਭਈ ਇੱਧਰ ਉੱਧਰ ਹੋ ਗਿਆ ਵੀ, ਕਿਉਂਕਿ ਨਾਮ ਥੋੜੇ ਆਹ ਕਸੂਤੇ ਜਿਹੇ ਹੈਗੇ। ਫਿਲਹਾਲ ਇਹ ਜਿਹੜੀਆਂ ਜਗ੍ਹਾ ਹੈਗੀਆਂ ਇੱਕ ਦੋ ਤਿੰਨ ਚਾਰ ਪੰਜ ਛੇ, ਇਹਨਾਂ ਜਗ੍ਹਾ ਦੇ ਉੱਤੇ ਇਰਾਨ ਵਾਲੇ ਫਿਲਹਾਲ ਜਿਹੜੇ ਆ ਹਮਲਾ ਕਰ ਰਹੇ ਆ, ਲਗਾਤਾਰ ਕਰ ਰਹੇ ਆ ਤੇ ਰੁਕਣ ਦਾ ਨਾਮ ਨਹੀਂ ਲੈ ਰਹੇ। ਫਿਲਹਾਲ ਡੋਨਲਡ ਟਰੰਪ ਨੇ ਇਹ ਪੰਦਰਾਂ ਜੂਨ ਨੂੰ ਟਵੀਟ ਕੀਤਾ ਸੀ ਕਿ ਜੇ ਉਹ ਚਾਹੁੰਦੇ ਆ, ਕਹਿੰਦਾ ਕਿ ਇਰਾਨ ਤੇ ਇਜ਼ਰਾਈਲ ਵਾਲੇ, ਮੈਂ ਉਹਨਾਂ ਦੇ ਵਿੱਚ ਪੈ ਕੇ ਉਹਨਾਂ ਦੀ ਡੀਲ ਕਰਵਾ ਸਕਦਾ, ਸੀਜ਼ ਫਾਇਰ ਕਰਵਾ ਸਕਦਾ, ਜਿੱਦਾਂ ਇੰਡੀਆ ਦਾ ਮੈਂ ਕਰਵਾਇਆ ਸੀ ਤੇ ਪਾਕਿਸਤਾਨ ਦਾ ਮੈਂ ਕਰਾਇਆ ਸੀ। ਜਿੱਦਾਂ ਸ਼ੇਖੀ ਮਾਰਦਾ ਹੀ ਹੁੰਦਾ ਸਰਪੰਚ ਆ, ਉਹਦਾ ਮਾਰ ਵੀ ਸਕਦਾ ਹੈਗਾ ਨਾ। ਪਰ ਜਿਹੜੇ ਇਹ ਇਰਾਨ ਵਾਲੇ ਹੈਗੇ ਆ ਨਾ, ਉੱਥੋਂ ਦਾ ਜਿਹੜਾ ਇਹ ਨੇਤਾ ਹੈਗਾ ਅਲੀ ਖੇਮੇਨਈ, ਇੱਕ ਉਹ ਸਿਆਣਾ ਜਿਹਾ ਤੁਸੀਂ ਦੇਖਿਆ ਵੀ ਉਹਨਾਂ ਥੋੜੀ ਵੱਡੀ ਵੱਡੀ ਦਾੜੀ ਆ ਤੇ ਉਹ ਪੋਸ਼ਾਕ ਵੀ ਅਰਬੀ ਵਰਗੀ ਪਾਉਂਦਾ। ਉਹਨੇ ਕਿਹਾ, ਕਹਿੰਦਾ ਨਹੀਂ, ਹੁਣ ਅਸੀਂ ਪਹਿਲਾਂ ਜਿਹੜਾ ਉਹਨਾਂ ਨੇ ਅਟੈਕ ਕੀਤਾ ਸੀਗਾ, ਇਜ਼ਰਾਈਲ ਵਾਲੇ ਚੜ੍ਹ ਕੇ ਆਏ ਸੀਗੇ, ਹੁਣ ਅਸੀਂ ਆਪਣਾ ਇਹ ਸਾਰਾ ਘਾਟਾ ਵਾਧਾ ਪੂਰਾ ਕਰਕੇ, ਉਹਨਾਂ ਨੇ ਸਾਡੇ ਇੰਨੇ ਨਿਰਦੋਸ਼ ਲੋਕ ਵੀ ਮਾਰੇ ਆ, ਵੀ ਅਸੀਂ ਸਾਰਾ ਇਹ ਘਾਟਾ ਵਾਧਾ ਹੁਣ ਪੂਰਾ ਕਰਾਂਗੇ, ਅਸੀਂ ਸੀਜ਼ ਫਾਇਰ ਬਾਰੇ ਸੋਚਾਂਗੇ, ਫਿਲਹਾਲ ਤਾਂ ਅਸੀਂ ਹੁਣ ਇਹਨੂੰ ਜਵਾਬ ਦੇਵਾਂਗੇ ਇਜ਼ਰਾਈਲ ਨੂੰ। ਫਿਲਹਾਲ ਜਿਹੜਾ ਇਜ਼ਰਾਈਲ ਦੇ ਉੱਤੇ ਕਹਿਰ ਵਰਸ ਰਿਹਾ, ਕਹਿੰਦੇ ਕਿ ਆਹ ਜਿਹੜੀ ਇੱਕ ਮਿਜ਼ਾਈਲ ਹੈਗੀ ਆ ਫਤਹ, ਇਹ ਇਰਾਨ ਵਾਲਿਆਂ ਦੀ ਮਿਜ਼ਾਈਲ ਹੈਗੀ ਆ, ਬੈਲਿਸਟਿਕ ਹਾਈਪਰਸੋਨਿਕ ਮਿਜ਼ਾਈਲ ਹੈਗੀ ਆ। ਇਹ ਜਿਹੜੀ ਮਿਜ਼ਾਈਲ ਹੈਗੀ ਆ, ਉਹਨਾਂ ਦਾ ਜਿਹੜਾ ਇਹ ਸਿਸਟਮ ਹੈਗਾ ਆਇਰਨ ਡੋਮ, ਜਿਹੜਾ ਇਹ ਸੁਰੱਖਿਆ ਤੰਤਰ ਸੀਗਾ ਇਜ਼ਰਾਈਲ ਵਾਲਿਆਂ ਦਾ, ਉਹਦੇ ਗੇੜ ਦੇ ਵਿੱਚ ਇਹ ਆ ਨਹੀਂ ਰਹੀ ਤੇ ਇਹ ਵਾਲੀ ਜਾ ਕੇ ਉਹਨਾਂ ਦੇ ਹਿੱਟ ਕਰ ਰਹੀ ਆ ਤੇ ਕਾਫੀ ਨੁਕਸਾਨ ਕਰ ਰਹੀ ਆ। ਫਿਲਹਾਲ ਇਰਾਨ ਵਾਲਿਆਂ ਕੋਲ ਹੋਰ ਵੀ ਬਹੁਤ ਸਾਰੀਆਂ ਮਿਜ਼ਾਈਲਾਂ ਹੈਗੀਆਂ। ਇਹ ਵਾਲੀ ਉਹਨਾਂ ਨੇ ਆਪਣੇ ਉੱਥੇ ਇਰਾਨ ਦੇ ਵਿੱਚ ਹੀ ਬਣਾਈ ਹੋ ਸੀਗੀ, ਦੇਸੀ ਮਿਜ਼ਾਈਲ ਉਹਨਾਂ ਦੀ, ਕਾਫੀ ਲੌਂਗ ਰੇਂਜ ਤੱਕ ਜਾਂਦੀ ਹੈਗੀ ਆ ਤੇ ਇਹ ਵਾਲੀ ਮਿਜ਼ਾਈਲ ਜਿਹੜੀ ਆ ਨਾ, ਕਹਿੰਦੇ ਉਹਨਾਂ ਦੇ ਕੋਈ ਗੇੜ 'ਚ ਨਹੀਂ ਆ ਰਹੀ। ਸੋ ਇਸ ਲਈ ਇਹ ਮਿਜ਼ਾਈਲਾਂ ਥੱਲੇ ਡਿੱਗ ਰਹੀਆਂ, ਕਈ ਉਹਨਾਂ ਦੀਆਂ ਉੱਪਰ ਵੀ ਨਸ਼ਟ ਹੋ ਰਹੀਆਂ। ਇਦਾਂ ਨਹੀਂਗਾ, ਉਹਨਾਂ ਦਾ ਜਿਹੜਾ ਸੁਰੱਖਿਆ ਤੰਤਰ ਹੈਗਾ ਆ ਆਇਰਨ ਡੋਮ, ਕਾਫੀ ਮੰਨਿਆ ਪਰਮੰਨਿਆ ਹੈਗਾ ਇਜ਼ਰਾਈਲ ਵਾਲਿਆਂ ਦਾ, ਉਹ ਉੱਪਰ ਵੀ ਨਸ਼ਟ ਕਰਦੇ ਪਏ ਆ। ਪਰ ਇਹ ਵਾਲੀਆਂ ਮਿਜ਼ਾਈਲਾਂ ਕਹਿੰਦੇ ਘੱਟ ਰੇਂਜ 'ਚ ਆ ਰਹੀਆਂ ਉਹਨਾਂ ਦੇ, ਯਾਨੀ ਕਿ ਕਾਬੂ ਨਹੀਂ ਆ ਰਹੀਆਂ। ਇਹ ਜਿੱਥੇ ਡਿੱਗਦੀਆਂ ਤੇ ਕਾਫੀ ਤਬਾਹੀ ਮਚਾ ਰਹੀਆਂ ਹੈਗੀਆਂ। ਜੇ ਮੈਂ ਦੱਸਦਾ, ਇਹ ਜਿਹੜੀ ਮਿਜ਼ਾਈਲ ਹੈਗੀ ਆ, ਇਹ ਇਹਨਾਂ ਦੀ ਤਿੰਨ ਸੌ ਤੋਂ ਲੈ ਕੇ ਸੱਤ ਸੌ ਕਿਲੋ ਤੱਕ ਵਿਸਫੋਟਕ ਪਦਾਰਥ ਆਪਣੇ ਨਾਲ ਲੈ ਕੇ ਉੱਡ ਸਕਦੀ ਆ। ਕੱਲ ਜਿਹੜੀ ਇੱਕ ਹੋਰ ਗੱਲ ਸਾਹਮਣੇ ਆ ਰਹੀ ਆ ਕਿ ਜਿਹੜੇ ਇਰਾਨ ਦੇ ਉੱਚ ਅਧਿਕਾਰੀ ਸੀਗੇ, ਉਹਨਾਂ ਨੇ ਕਿਹਾ ਜੇਕਰ ਇਹ ਪਰਮਾਣੂ ਹਮਲਾ ਕਰਦਾ ਹੈ ਸਾਡੇ ਤੇ ਇਜ਼ਰਾਈਲ ਇਰਾਨ ਦੇ ਉੱਤੇ, ਤਾਂ ਪਾਕਿਸਤਾਨ ਸਾਡੀ ਹੈਲਪ ਕਰਨ ਲਈ ਆਊਗਾ ਤੇ ਉਹ ਜਿਹੜਾ ਹੈਗਾ ਪਰਮਾਣੂ ਬੰਬ ਇਜ਼ਰਾਈਲ ਦੇ ਉੱਤੇ ਸਿੱਟ ਸਕਦਾ ਆ। ਇਹ ਜਿਹੜੀ ਗੱਲ ਕਹੀ ਹੈ ਇਰਾਨ ਦੇ ਜਿਹੜੇ ਉੱਚ ਫੌਜ ਦੇ ਅਧਿਕਾਰੀ ਹੈਗੇ ਆ, ਉਹਨਾਂ ਨੇ ਹੀ ਗੱਲ ਕੀਤੀ ਸੀ।
ਫਿਲਹਾਲ ਅਸੀਂ ਗੱਲ ਕਰ ਲੈਂਦੇ ਆ ਜਿਹੜੀ ਪਾਕਿਸਤਾਨ ਦੇ ਕੋਲ ਸਭ ਤੋਂ ਇਹ ਰੇਂਜ ਵਾਲੀ ਜਿਹੜੀ ਮਿਜ਼ਾਈਲ ਹੈਗੀ ਆ, ਸ਼ਾਹੀਨ ਥ੍ਰੀ ਆ, ਜਿਹਦੀ ਕੀ ਰੇਂਜ ਹੈਗੀ ਆ ਸਤਾਈ ਸੌ ਪੰਜਾਹ ਕਿਲੋਮੀਟਰ ਤੱਕ ਇਹ ਜਾ ਸਕਦੀ ਆ, ਯਾਨੀ ਕਿ ਉੱਥੇ ਪਰਮਾਣੂ ਬੰਬ ਜਾਂ ਨਾਰਮਲ ਬੰਬ ਵੀ ਸਿੱਟ ਸਕਦੀ ਆ, ਇੰਨੀ ਇਹਦੀ ਰੇਂਜ ਹੈਗੀ ਆ। ਸੋ ਜਿਹੜੀ ਪਾਕਿਸਤਾਨ ਤੋਂ ਇਜ਼ਰਾਈਲ ਦੀ ਜਿਹੜੀ ਦੂਰੀ ਹੈਗੀ ਆ, ਉਹ ਲਗਭਗ ਇਹ ਬੱਤੀ ਸੌ ਤਿਰਾਸੀ ਕਿਲੋਮੀਟਰ ਜਾਣੀ ਕਿ ਹੈਗੀ ਆ, ਤਿੰਨ ਹਜ਼ਾਰ ਦੇ ਲਗਭਗ ਲਾ ਲਓ। ਚਲੋ ਚਲੋ ਈਰਾਨ ਵਾਲਿਆਂ ਨੇ ਇਹ ਤਾਂ ਗੱਲ ਕਹਿ ਦਿੱਤੀ ਕਿ ਪਾਕਿਸਤਾਨ ਵਾਲੇ ਸਾਡੇ ਪਿੱਛੇ ਆ, ਬਾਕੀ ਪਾਕਿਸਤਾਨ ਵਾਲੇ ਪਿੱਛੇ ਹੋਊਗੇ ਨਹੀਂ ਹੋਊਗੇ ਉਹ ਗੱਲ ਅਲੱਗ ਆ, ਅਗਲੇ ਨੇ ਗੱਲ ਕਰ। ਇਹ ਜਿਹੜੀ ਪਾਕਿਸਤਾਨ ਦੀ ਸ਼ਾਹੀਨ ਥ੍ਰੀ ਦੀ ਗੱਲ ਇੱਕ ਨੌਲੇਜ ਲਈ ਵਿੱਚ ਕਰ ਦਿੱਤੀ ਸੀਗੀ। ਫਿਲਹਾਲ ਜਿਹੜੀ ਇੰਡੀਆ ਦੇ ਕੋਲ ਅਗਨੀ ਪੰਜ ਹੈਗੀ ਆ, ਇਹਦੀ ਰੇਂਜ ਹੈਗੀ ਆ ਪੰਜ ਹਜ਼ਾਰ ਕਿਲੋਮੀਟਰ। ਬਹੁਤ ਰੇਂਜ ਵਾਲੀ ਇਹ ਜਿਹੜੀ ਇਹ ਮਿਜ਼ਾਈਲ ਆ, ਆਪਣੇ ਇੰਡੀਆ ਦੇ ਕੋਲ ਇਹ ਮੌਜੂਦ ਹੈਗੀ ਆ। ਸੋ ਜੇ ਆਪਾਂ ਇੰਡੀਆ ਤੋਂ ਇਜ਼ਰਾਈਲ ਦੀ ਦੂਰੀ ਨਾਪੀਏ ਤਾਂ ਇਹ ਪੰਤਾਲੀ ਸੌ ਬੱਤੀ ਕਿਲੋਮੀਟਰ ਹੈਗੀ ਆ। ਸੋ ਇੰਡੀਆ ਲਈ ਤਾਂ ਇਹ ਗੱਲ ਕਹਿ ਕਹੀ ਜਾ ਸਕਦੀ ਆ, ਪਾਕਿਸਤਾਨ ਵਾਲਿਆਂ ਕੋਲ ਹੱਲੇ ਇਹ ਟੈਕਨੋਲੋਜੀ ਵਾਲੀ ਜਿਹੜੀ ਲੰਬੀ ਐਡੀ ਮਿਜ਼ਾਈਲ ਹੈ ਨਹੀਂਗੀ। ਵਿੱਚ ਜਨਰਲ ਨੌਲੇਜ ਲਈ ਗੱਲ ਕੀਤੀ ਹੈਗੀ ਆ। ਫਿਲਹਾਲ ਜਿਹੜੀ ਗੱਲ ਤੇ ਆਪਾਂ ਆਉਂਦੇ ਆ ਕਿ ਜਿਹੜੇ ਛੇ ਹਜ਼ਾਰ ਸਟੂਡੈਂਟ ਇੰਡੀਆ ਦੇ ਇਰਾਨ ਦੇ ਵਿੱਚ ਫਸੇ ਹੋਏ ਆ, ਤੁਸੀਂ ਇਹ ਸੋਚੋ ਕਿ ਜਿਹੜੇ ਆਪਣੇ ਸਟੂਡੈਂਟ ਹੈਗੇ ਆ ਇੰਡੀਆ ਦੇ ਛੇ ਹਜ਼ਾਰ, ਉੱਥੇ ਪੜ੍ਹਾਈ ਕਰਨ, ਕਿਹੜੀ ਪੜ੍ਹਾਈ ਕਰਨ ਜਾਂਦੇ ਆ ਜਿਹੜੀ ਇੱਥੇ ਨਹੀਂ ਹੁੰਦੀ ਹੈਗੀ। ਬਈ ਗੱਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਇਹ ਜ਼ਿਆਦਾਤਰ ਸਟੂਡੈਂਟ ਜਿਹੜੇ ਉੱਥੇ ਗਏ ਹੈਗੇ ਆ ਐਮ ਬੀ ਬੀ ਐਸ ਕਰਨ ਜਾਂਦੇ ਆ। ਬਿਲਕੁਲ, ਕਿਉਂਕਿ ਜਿਹੜੀ ਐਮ ਬੀ ਬੀ ਐਸ ਦੀ ਇੱਥੇ ਫੀਸ ਆ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਹੈਗੀ ਆ। ਜੇ ਅੱਜ ਵੀ ਕੋਈ ਗਰੀਬ ਇਹ ਚਾਹਵੇ ਕਿ ਮੇਰਾ ਬੱਚਾ ਐਮ ਬੀ ਬੀ ਐਸ ਕਰਕੇ ਡਾਕਟਰ ਬਣ ਜਾਊਗਾ, ਸਰਜਨ ਬਣ ਜਾਊਗਾ, ਉਹ ਬਣਾ ਨਹੀਂ ਸਕਦਾ। ਤੁਹਾਡੇ ਕੋਲ ਕਰੋੜ ਰੁਪਈਆ ਘੱਟ ਤੋਂ ਘੱਟ ਵੀ ਚਾਹੀਦਾ, ਤਾਂ ਤੁਸੀਂ ਆਪਣੇ ਬੱਚੇ ਨੂੰ, ਭਾਵੇਂ ਉਹ ਪੜ੍ਹਨ ਲਈ ਵੀ ਹੁਸ਼ਿਆਰ ਆ, ਤਾਂ ਵੀ ਨਹੀਂ ਤੁਸੀਂ ਬਣਾ ਸਕਦੇ ਡਾਕਟਰ। ਅਸੀਂ ਇਹ ਪੰਜ ਕਿਲੋ ਆਟੇ ਦਾਲ ਬਿਜਲੀਆਂ ਪਿੱਛੇ ਤਾਂ ਫਰੀਆਂ ਪਿੱਛੇ ਵਿਕ ਜਾਈਦਾ, ਪਰ ਕਦੀ ਇਹ ਗੱਲ ਕਰੀਦੀ ਨਹੀਂ ਕਿਸੇ ਲੀਡਰ ਨੂੰ ਕਿ ਜਿਹੜੀ ਇਹ ਮੈਡੀਕਲ ਫੀਲਡ ਵਾਲੀ ਪੜ੍ਹਾਈ ਹੈਗੀ ਆ ਉਹ ਐਡੀ ਮਹਿੰਗੀ ਗੱਲ ਹੀ ਕੀਤੀ ਹੋਆ ਤੁਸੀਂ, ਹੈ ਨਾ? ਕਿਉਂਕਿ ਜਿਹੜਾ ਮੈਡੀਕਲ ਫੀਲਡ ਹੈਗਾ, ਜੇ ਕੋਈ ਡਾਕਟਰ ਬਣ ਜਾਂਦਾ, ਮੈਨੂੰ ਲੱਗਦਾ ਕੋਈ ਵੀ ਬੱਚਾ ਆਪਣੇ ਘਰ ਦੀ ਗਰੀਬੀ ਚੱਕ ਸਕਦਾ ਹੁੰਦਾ। ਪਰ ਇਹ ਕੋਈ ਗਰੀਬ ਘਰ ਦਾ ਬੱਚਾ ਡਾਕਟਰ ਬਣੇ ਨਾ, ਤਾਂ ਹੀ ਐਡੇ ਐਡੇ ਵੱਡੇ ਇਹਨਾਂ ਦੇ ਰੱਖੇ ਹੋਏ ਆ ਨਾ। ਬੀ ਏ ਕਰ ਲਓ ਤੁਸੀਂ, ਐਮ ਬੀ ਏ ਕਰ ਲਓ, ਇਹਨਾਂ ਦੀਆਂ ਫੀਸਾਂ ਨਾਰਮਲ ਹੈਗੀਆਂ। ਜੇ ਤੁਸੀਂ ਬੀ ਐਸ ਸੀ ਇਹ ਨਾਰਮਲ ਕਰਦੇ ਆ ਤਾਂ ਉਹਦੀ ਫੀਸ ਅਲੱਗ ਆ, ਜੇ ਤੁਸੀਂ ਬੀ ਐਸ ਸੀ ਕੋਈ ਆਹ ਨਰਸਿੰਗ ਕਰਦੇ ਆ, ਕੋਈ ਮੈਡੀਕਲ ਫੀਲਡ ਵਾਲੀ ਕਰਦੇ ਆ, ਉਹਦੀ ਫੀਸ ਅਲੱਗ ਰੱਖੀ ਜਾਂਦੀ ਆ। ਬੇਸ਼ੱਕ ਮੈਂ ਮੰਨਦਾ ਕਿ ਜਿਹੜਾ ਇਹ ਮੈਡੀਕਲ ਦਾ ਸਾਜੋ ਸਮਾਨ ਆ ਉਹ ਥੋੜਾ ਮਹਿੰਗਾ ਹੋ ਜਾਂਦਾ। ਚਲੋ ਮਹਿੰਗਾ ਹੋ ਜਾਂਦਾ ਤਾਂ ਫਿਰ ਜੇ ਉੱਦਾਂ ਤਾਂ ਕਹੀਦਾ ਕਿ ਸਾਰਿਆਂ ਨੂੰ ਆਪਾਂ ਐਜੂਕੇਸ਼ਨ ਵਧੀਆ ਦਈਏ, ਫਿਰ ਇਹ ਜਿਹੜੇ ਸਾਡੇ ਸਟੂਡੈਂਟ ਈਰਾਨ ਜਾ ਕੇ ਕਰਦੇ ਆ ਉਹਨਾਂ ਲਈ ਵੀ ਤਾਂ ਮਹਿੰਗਾ ਹੋਊਗਾ। ਤੁਸੀਂ ਹੈਰਾਨ ਹੋ ਜਾਓਗੇ ਜਿਹੜੀ ਫੀਸ ਦਾ ਅੰਤਰ ਕਿੰਨਾ ਈਰਾਨ ਤੇ ਇੰਡੀਆ ਦੇ ਵਿੱਚ। ਜੇ ਕਿਸੇ ਨੇ ਐਮ ਬੀ ਬੀ ਐਸ ਕਰਨੀ ਹੈ, ਕਿਸੇ ਨੇ ਈਰਾਨ ਤੋਂ ਐਮ ਬੀ ਬੀ ਐਸ ਕਰਨੀ ਆ, ਗਿਆਰਾਂ ਲੱਖ ਤੋਂ ਲੈ ਕੇ ਤੀਹ ਲੱਖ ਦੇ ਵਿੱਚ ਇੰਡੀਅਨ ਰੁਪਏ ਦੇ ਵਿੱਚ ਪੂਰਾ ਕੋਰਸ ਹੋ ਜਾਣਾ ਜੀ, ਪੂਰਾ ਕੋਰਸ ਹੋ ਜਾਣਾ। ਤੇ ਜਿਹੜੀ ਇਹ ਐਮ ਬੀ ਬੀ ਐਸ ਹੈਗੀ ਆ ਈਰਾਨ ਦੀ ਇੰਗਲਿਸ਼ ਮੀਡੀਅਮ ਚ ਆ, ਤੇ ਪੂਰੇ ਗਲੋਬਲੀ ਵੀ ਵੈਰੀਫਾਈਡ ਹੈਗੀ ਆ, ਜਾਣੀ ਕਿ ਇਹਦੀ ਮਾਨਤਾ ਹੈਗੀ ਆ ਸਾਰੇ ਪਾਸੇ। ਪਰ ਇਹੀ ਜੇ ਐਮ ਬੀ ਬੀ ਐਸ ਤੁਸੀਂ ਇੰਡੀਆ 'ਚ ਕਰਨੀ ਆ, ਪੰਦਰਾਂ ਤੋਂ ਤੀਹ ਲੱਖ ਪਰ ਈਅਰ, ਉੱਥੇ ਪੂਰਾ ਕੋਰਸ ਹੋ ਜਾਣਾ। ਇੱਥੇ ਤੀਹ ਲੱਖ ਤੱਕ ਪਰ ਈਅਰ ਦੀ ਹੈਗੀ ਆ। ਮਤਲਬ ਕਿ ਇਹ ਸਾਢੇ ਕੁ ਪੰਜ ਸਾਲ ਦਾ ਕੋਰਸ ਹੁੰਦਾ ਐਮ ਬੀ ਬੀ ਐਸ ਦਾ। ਤੁਸੀਂ ਆਪ ਹੀ ਹਿਸਾਬ ਲਾ ਲਓ ਇਹ ਕਿੰਨੇ ਬਣ ਜਾਣੇ ਹਨਾ, ਕਰੋੜ ਤੋਂ ਵੀ ਉੱਪਰ ਚੱਲ ਜਾਣਾ ਜੇ ਮੈਂ ਤੀਹ ਲੱਖ ਦੇ ਹਿਸਾਬ ਨਾਲ ਲਾਵਾਂ। ਤੇ ਤੀਹ ਲੱਖ ਦੇ ਨਾਲ ਪੂਰੇ ਦੇ ਨਾਲ ਹੀ ਇਰਾਨ ਦੇ ਵਿੱਚ ਤੁਸੀਂ ਐਮ ਬੀ ਬੀ ਐਸ ਕਰਕੇ ਡਾਕਟਰ ਬਣ ਸਕਦੇ ਆ। ਇਹ ਸਾਡੇ ਦੇਸ਼ ਦੀ ਰਿਐਲਿਟੀ ਆ, ਇੱਧਰ ਨੂੰ ਕੋਈ ਧਿਆਨ ਨਹੀਂ ਦਿੰਦਾ ਕਦੀ ਵੀ। ਫਿਰ ਕਹੀਦਾ ਅਸੀਂ ਕਿ ਅਸੀਂ ਦੇਸ਼ ਦੀ ਜਿਹੜੀ ਜੀ ਡੀ ਪੀ ਹੈਗੀ ਆ ਉਹ ਇਹ ਚੌਥੇ ਨੰਬਰ ਤੇ ਆ ਗਈ ਦੁਨੀਆ ਦੇ ਵਿੱਚ। ਬਈ ਇੱਧਰ ਐਜੂਕੇਸ਼ਨ ਜਿਹੜੇ ਨਿਆਣੇ ਹੈਗੇ ਆ, ਕੁਛ ਜਿਹਦੇ ਚ ਟੈਲੈਂਟ ਹੈਗਾ, ਕੋਈ ਡਾਕਟਰ ਬਣ ਸਕਦਾ ਨਾ, ਗਰੀਬ ਦਾ ਬੱਚਾ, ਉਹ ਵੀ ਨਹੀਂ ਬਣਾ ਸਕਦੇ ਅਸੀਂ। ਚਲੋ ਇੱਕ out of the syllabus topic ਚੱਲ ਗਿਆ, ਪਰ ਇਹ ਵੀ ਦੱਸਣਾ ਜ਼ਰੂਰੀ ਸੀਗਾ। ਕੈਨੇਡਾ ਤਾਂ ਪੜ੍ਹਨ ਜਾਂਦੇ ਸੁਣੇ ਸੀਗੇ, ਅਮਰੀਕਾ 'ਚ ਸੁਣੇ ਸੀਗੇ, ਇੰਗਲੈਂਡ 'ਚ ਸੁਣੇ ਸੀਗੇ, ਇੱਥੇ ਲਾਗੇ ਛਾਗੇ ਵਾਲੇ ਦੇਸ਼ਾਂ 'ਚ ਕਿਉਂ ਜਾਂਦੇ ਆ ਬਈ? ਇਸੇ ਲਈ ਜਾਂਦੇ ਆ। ਯੂਕਰੇਨ 'ਚ ਵੀ ਬਹੁਤ ਸਾਰੇ ਜਾਂਦੇ ਸੀਗੇ ਜਦੋਂ ਲੜਾਈ ਲੱਗਣ ਤੋਂ ਪਹਿਲਾਂ। ਹੋਰ ਜਿਹੜੇ ਇੱਥੇ ਲਾਗੇ ਸਾਗੇ ਦੇਸ਼ ਹੈਗੇ ਆ ਇੰਡੀਆ ਦੇ, ਕਜ਼ਾਕਿਸਤਾਨ ਹੋ ਗਿਆ, ਉੱਥੇ ਵੀ ਬਹੁਤ ਸਾਰੇ ਸਟੂਡੈਂਟ ਗਏ ਹੋਏ ਆ ਜਿਹੜੇ ਇਹ ਮੈਡੀਕਲ ਸਟੱਡੀ ਲਈ ਗਏ ਆ, ਕਿਉਂਕਿ ਉੱਥੇ ਥੋੜ੍ਹੀ ਈਜ਼ੀ ਆ, ਸਸਤੀ ਆ। ਇਹ ਆਖਰੀ ਸੈਸ਼ਨ ਹੋਊਗਾ ਇਹ ਜਿਹੜੀ ਲੜਾਈ ਇਹਨਾਂ ਦੀ ਚੱਲ ਰਹੀ ਆ। ਇਹ ਤੋਂ ਪਹਿਲਾਂ ਵੀ ਦੋ ਤਿੰਨ ਇਹਦੇ ਤੇ ਵੀਡੀਓ ਬਣਾ ਚੁੱਕੇ ਆ, ਜਿਹਨੂੰ ਤੁਸੀਂ ਦੇਖ ਕੇ ਸਾਰੀ ਜਿਹੜੀ ਹੈਗੀ ਆ ਇਹ ਘਟਨਾਕ੍ਰਮ ਕੀ ਹੈਗਾ ਸਾਰਾ ਤੁਸੀਂ ਜਾਣ ਸਕਦੇ ਆ। ਮੈਨੂੰ ਲੱਗਦਾ ਇਹ ਲੜਾਈ ਜਿਹੜੀ ਹੈਗੀ ਆ ਅਗਲੇ ਕੁਛ ਕੁ ਦਿਨ ਚੱਲੂਗੀ, ਫਿਰ ਇਹ ਖਤਮ ਹੋ ਜਾਊਗੀ। ਜਿੱਦਾਂ ਆਪਣੇ ਇਹ ਮੀਡੀਆ 'ਚ ਦੱਸਿਆ ਜਾਂਦਾ ਹੈ ਨਾ ਕਿ ਵਰਲਡ ਵਾਰ ਲੱਗ ਜਾਊਗੀ, ਜੇ ਲੱਗੂਗੀ, ਐਡਾ ਕੋਈ ਸੌਖਾ ਵਰਲਡ ਵਾਰ ਨਹੀਂ ਲੱਗਣੀ। ਇਹ ਜਿਹੜਾ ਇਹ ਮਿਡਲ ਈਸਟ ਹੈਗਾ ਆ, ਅਰਬ ਦੇ ਲਾਗੇ ਛਾਗੇ ਇਹ ਦੇਸ਼ ਹੈਗੇ, ਇੱਥੇ ਪੰਜਾਹ ਸੱਠ ਸਾਲ ਤੋਂ ਜਿਹੜਾ ਇਹ ਕਨਫਲਿਕਟ ਕਿਸੇ ਨਾ ਕਿਸੇ ਦੇਸ਼ ਦਾ ਚੱਲਦਾ ਹੀ ਰਹਿੰਦਾ ਆ। ਸੋ ਕੋਈ ਉਹ ਵੱਡੀ ਗੱਲ ਨਹੀਂ ਗੀ, ਹੈ ਨਾ। ਜਦੋਂ ਇੰਡੀਆ ਤੇ ਪਾਕਿਸਤਾਨ ਦੀ ਲੜਾਈ ਹੋਈ ਸੀਗੀ, ਉਦੋਂ ਵੀ ਕਹਿੰਦੇ ਸੀਗੇ ਕਿ ਵਰਲਡ ਵਾਰ ਸ਼ੁਰੂ ਹੋ ਜਾਣੀ, ਤਾਂ ਮੈਂ ਉਦੋਂ ਵੀ ਇਹੀ ਕਹਿੰਦਾ ਸੀ ਕਿ ਥੋੜ੍ਹੇ ਦਿਨਾਂ ਵਿੱਚ ਇਹ ਬੰਦ ਹੋ ਜਾਣੀ ਆ, ਕਿਉਂਕਿ ਜਿਹੜਾ ਇਸ ਵੇਲੇ ਵਰਲਡ ਦਾ ਸਿਸਟਮ ਹੈਗਾ ਨਾ, ਉਹ ਲੜਾਈ ਵਾਧੂ ਦੇਸ਼ਾਂ ਨੂੰ ਵਿੱਚ ਲੈ ਕੇ ਜਾਣੇ ਵਾਲਾ ਸਿਸਟਮ ਨਹੀਂ ਚੱਲ ਰਿਹਾ ਹੈਗਾ। ਜਿਹੜੇ ਮਿਡਲ ਈਸਟ ਜਾਂ ਅਰਬ ਦੇ ਦੇਸ਼ ਹੈਗੇ ਆ, ਇਹਨਾਂ ਦੇ ਵਿੱਚ ਵੀ ਜਿਹੜੀ ਲੜਾਈ ਆ ਉਹ ਚੱਲਦੀ ਰਹਿੰਦੀ ਆ। ਤੁਸੀਂ ਪੁਰਾਣਾ ਇਤਿਹਾਸ ਚੱਕ ਕੇ ਦੇਖ ਲਓ, ਇੱਕ ਦੋ ਦੇਸ਼ ਇਹਨਾਂ ਦੇ ਲੜਦੇ ਹੀ ਰਹਿੰਦੇ ਆ। ਸੋ ਇਹ ਜਿਹੜਾ ਹੁਣ ਕਨਫਲਿਕਟ ਚੱਲ ਰਿਹਾ ਇਰਾਨ ਤੇ ਇਜ਼ਰਾਈਲ ਦਾ, ਉਹ ਮਿਡਲ ਈਸਟ ਦੇ ਵਿੱਚ ਪਾਵਰ ਨੂੰ ਲੈ ਕੇ ਆ। ਇਜ਼ਰਾਈਲ ਜਿਹੜਾ ਹੈਗਾ ਇੱਕ ਪਰਮਾਣੂ ਜਿਹਦੇ ਕੋਲ ਬੰਬ ਹੈਗੇ ਆ, ਇਹ ਦੇਸ਼ ਹੈਗਾ ਨਾ, ਸੋ ਇਹਦਾ ਮਿਡਲ ਈਸਟ ਦੇ ਵਿੱਚ ਪੂਰੀ ਚੜ੍ਹਾਈ ਆ। ਇੱਕ ਤਰ੍ਹਾਂ ਨਾਲ ਅਮਰੀਕਾ ਦੀ ਹੀ ਇਹ ਪ੍ਰਭੂ ਸੱਤਾ ਹੈਗਾ, ਪੂਰਾ ਦਬਦਬਾ ਹੈਗਾ ਇਸ ਏਰੀਏ ਦੇ ਵਿੱਚ, ਹੈ ਨਾ। ਸਾਰਾ ਜਿਹੜਾ ਮਿਡਲ ਈਸਟ ਹੈਗਾ, ਇਹਦੇ ਤੇ ਥਾਂ ਥਾਂ ਦੇ ਉੱਤੇ ਅਮਰੀਕਾ ਦੇ ਜਿਹੜੇ ਇਹ ਫੌਜੀ ਬੇਸ ਬਣੇ ਹੋਏ ਆ, ਹਵਾਈ ਅੱਡੇ ਬਣੇ ਹੋਏ ਆ, ਤੇ ਉਹਨਾਂ ਦੇ ਜਿਹੜੇ ਟਰੂਪਸ ਹੈਗੇ ਆ, ਇਹ ਸੈਨਿਕ ਅਧਿਕਾਰੀ ਇਹਨਾਂ ਦੇ ਉੱਤੇ ਰਹਿੰਦੇ ਵੀ ਆ। ਸੋ ਇੱਕ ਤਰ੍ਹਾਂ ਦੇ ਨਾਲ ਇਜ਼ਰਾਈਲ ਥਰੂ ਅਮਰੀਕਾ ਦਾ ਹੀ ਇੱਥੇ ਪੂਰਾ ਕਬਜ਼ਾ ਹੈਗਾ ਮਿਡਲ ਈਸਟ ਦੇ ਵਿੱਚ। ਹੁਣ ਕੀ ਹੋਇਆ, ਇਰਾਨ ਵਾਲੇ ਜਿਹੜੇ ਸੀਗੇ ਇਹ ਨਿਊਕਲੀਅਰ ਬੰਬ, ਪਰਮਾਣੂ ਬੰਬ ਬਣਾਉਣ ਦੇ ਲਾਗੇ ਪਹੁੰਚ ਚੁੱਕੇ ਸੀਗੇ, ਜਿੱਦਾਂ ਦੱਸਿਆ ਜਾ ਰਿਹਾ, ਬਣਾ ਵੀ ਲਿਆ ਹੋਊਗਾ, ਪਰ ਇਹ ਲਾਗੇ ਪਹੁੰਚ ਚੁੱਕੇ ਸੀਗੇ।
ਸੋ ਹੁਣ ਜਿਹੜੀ ਇਹ ਪਾਵਰ ਸੀਗੀ, ਇਹ ਬੈਲੈਂਸ ਹੋ ਸਕਦੀ ਸੀਗੀ। ਇਹ ਜਿਹੜਾ ਇਜ਼ਰਾਈਲ ਦਾ ਇੱਥੇ ਇੱਕ ਇੱਥੇ ਤਬਕਾ ਸੀਗਾ, ਦਬਕਾ ਸੀਗਾ, ਉਹ ਘਟ ਜਾਣਾ ਸੀਗਾ ਨਾ, ਕਿਉਂਕਿ ਇਰਾਨ ਨੇ ਵੀ ਇੱਕ ਪਰਮਾਣੂ ਬੰਬ ਬਣਾ ਕੇ ਬਰਾਬਰ ਦੀ ਸ਼ਕਤੀ ਬਣ ਜਾਣਾ ਸੀਗਾ। ਸੋ ਪਾਵਰ ਦਾ ਜਿਹੜਾ ਇੱਕ ਬੈਲੈਂਸ ਹੋ ਜਾਣਾ ਸੀਗਾ। ਜੇ ਪਾਵਰ ਦਾ ਇਹ ਬੈਲੈਂਸ ਹੋ ਜਾਂਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਹ ਪਰਮਾਣੂ ਬੰਬ ਬਣਾ ਕੇ ਇੱਕ ਅੱਧਾ ਕੋਈ ਉਹਦਾ ਪ੍ਰੀਖਣ ਕਰ ਦਿੰਦੇ ਹੈਗੇ ਆ ਇਹ ਇਰਾਨ ਵਾਲੇ, ਫਿਰ ਇਹ ਜਿਹੜਾ ਬੈਲੈਂਸ ਹੈਗਾ ਆ ਇਹ ਪਾਵਰ ਦਾ, ਉਹ ਹੋ ਜਾਣਾ ਮਿਡਲ ਈਸਟ ਦੇ ਵਿੱਚ। ਫਿਰ ਜਦੋਂ ਉਹਨਾਂ ਨੇ ਪਰਮਾਣੂ ਬੰਬ ਦਾ ਇੱਕ ਪ੍ਰੀਖਣ ਕਰਤਾ, ਜਿੱਦਾਂ ਮਰਜ਼ੀ ਅਮਰੀਕਾ ਨੇ ਇਹਨਾਂ ਤੇ ਪ੍ਰਤੀਬੰਧ ਲਾਊਗੇ, ਜੋ ਮਰਜ਼ੀ ਲਾਊਗੇ, ਜਦੋਂ ਉਹਨਾਂ ਨੇ ਕਰ ਦਿੱਤਾ, ਉਸ ਤੋਂ ਬਾਅਦ ਜਿਹੜਾ ਇਹ ਪਾਵਰ ਦਾ ਬੈਲੈਂਸ ਹੋ ਜਾਣਾ ਤੇ ਇਹ ਲੜਾਈ ਕਦੀ ਲੱਗਣੀ ਨਹੀਂ ਗੀ। ਦੋ ਪਰਮਾਣੂ ਜਿਹੜੀਆਂ ਤਾਕਤਾਂ ਹੁੰਦੀਆਂ, ਉਹਨਾਂ ਦੇ ਵਿੱਚ ਲੜਾਈ ਲੱਗਣ ਦੇ ਚਾਂਸ ਬਹੁਤ ਘੱਟ ਹੁੰਦੇ ਆ। ਸਾਰਾ ਵਰਲਡ ਇਹਦੇ ਵਿੱਚ ਪੈ ਜਾਂਦਾ ਆ ਕਿ ਇਹ ਲੜਾਈ ਰੋਕੋ, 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 ਇਹ ਬਹੁਤ ਨੁਕਸਾਨ ਕਰ ਸਕਦੀ ਆ। ਕਿਉਂਕਿ ਪਰਮਾਣੂ ਬੰਬ ਇਦਾਂ ਦੀ ਚੀਜ਼ ਆ, ਜੇ ਉਹ ਇੱਕ ਦੇਸ਼ ਦੇ ਉੱਤੇ ਵੀ ਚੱਲਿਆ, ਉਹਦੇ ਸਿੱਟੇ ਬਹੁਤ ਸਾਰੇ ਦੇਸ਼ਾਂ ਨੂੰ ਭੁਗਤਣੇ ਪੈਣੇ ਆ। ਸੋ ਇਸ ਲਈ ਜਿਹੜਾ ਇੱਕ ਪਰਮਾਣੂ ਬੰਬ ਕਹਿ ਤਾਂ ਦਿੰਦੇ ਆ ਨੁਕਸਾਨਦਾਇਕ ਹੈਗਾ, ਪਰ ਉਹ ਕਿਤੇ ਨਾ ਕਿਤੇ ਜੰਗ ਯੁੱਧ ਜਿਹੜੇ ਇਦਾਂ ਦੀਆਂ ਹੈਗਾ, ਉਹਨਾਂ ਨੂੰ ਰੋਕਣ ਲਈ ਵੀ ਸਹਾਇਕ ਹੈਗਾ। ਕਿਤੇ ਨਾ ਕਿਤੇ ਜਿਹੜੀ ਇੰਡੀਆ ਪਾਕਿਸਤਾਨ ਦਾ ਵੀ ਇਹ ਕਲੈਸ਼ ਵਧਿਆ ਸੀਗਾ, ਉਹਨੂੰ ਰੋਕਣ ਦਾ ਕਾਰਨ ਇਹੀ ਹੈਗਾ। ਚਾਹੇ ਉਹਦੇ ਵਿੱਚ ਦੁਨੀਆ ਇਨਵੋਲਵਡ ਹੋਈ ਹੈਗੀ ਆ, ਚਾਹੇ ਕੁਝ ਉਹਦੇ ਵਿੱਚ ਵਪਾਰਕ ਮਸਲੇ ਸੀਗੇ, ਪਰ ਇਹ ਪਰਮਾਣੂ ਬੰਬ ਜਿੱਦਣ ਇਰਾਨ ਵਾਲਿਆਂ ਨੇ ਕਰਕੇ ਇਹਦਾ ਪ੍ਰੀਖਣ ਕਰਤਾ, ਇਹ ਲੜਾਈ ਵੀ ਨਾਲੇ ਰੁਕ ਜਾਣੀ ਹੈ, ਇੱਥੇ ਸ਼ਾਂਤੀ ਵੀ ਹੋ ਜਾਣੀ, ਇਰਾਨ ਤੇ ਇਜ਼ਰਾਈਲ ਦੇ ਵਿੱਚ ਸ਼ਾਂਤੀ ਹੋ ਜਾਣੀ ਆ। ਹੋਰ ਕਿਤੇ ਆਲੇ ਦੁਆਲੇ ਇਹਨਾਂ ਦਾ ਦੁਬਾਰਾ ਕਨਫਲਿਕਟ ਚੱਲ ਪਊਗਾ, ਉਹ ਗੱਲ ਅਲੱਗ ਹੈਗੀ ਆ। ਕਿਉਂਕਿ ਇਜ਼ਰਾਈਲ ਵਾਲੇ ਜਿਹੜੇ ਹੈਗੇ ਆ, ਇੱਕ ਵਿਸਤਾਰ ਵਾਲੀ ਨੀਤੀ ਨਾਲ ਚੱਲਦੇ ਆ ਕਿ ਇਹ ਜਿਹੜਾ ਆਪਣਾ ਰਾਜ ਹੈਗਾ ਉਹਨੂੰ ਹੌਲੀ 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 ਵਧਾਈ ਜਾਈਏ ਨਾ। ਹੁਣ ਸੀਰੀਆ ਦੇ ਵਿੱਚ ਤਖਤਾ ਪਲਟ ਹੋਇਆ ਸੀ, ਇਹਨਾਂ ਨੇ ਉੱਥੇ ਰਾਤੋਂ ਰਾਤ ਫੌਜ ਆਪਣੀ ਲਾ ਕੇ ਇਜ਼ਰਾਈਲ ਵਾਲਿਆਂ ਥੋੜਾ ਬਹੁਤਾ ਕਬਜ਼ਾ ਸੀਰੀਆ ਦਾ ਵੀ ਆਪਣੇ ਮਤਲਬ ਕਿ ਕਬਜ਼ੇ ਦੇ ਵਿੱਚ ਇੱਥੋਂ ਲੈ ਲਿਆ ਸੀਗਾ, ਥੋੜਾ ਵਧਾ ਲਿਆ। ਐਦਾਂ ਹੀ ਇਹ ਲਬਨਾਨ ਆਲੂ ਵੀ ਕਰਦੇ ਰਹਿੰਦੇ ਆ। ਸੋ ਇਸ ਲਈ ਜਿਹੜਾ ਇਜ਼ਰਾਈਲ ਵਾਲੇ ਆ, ਇਹਨਾਂ ਦੇ ਕਨਫਲਿਕਟ ਇੱਥੇ ਅੱਜ ਦੇ ਨਹੀਂਗੇ, ਬਹੁਤ ਪੁਰਾਣੇ ਚੱਲਦੇ ਆ ਤੇ ਚੱਲੀ ਜਾਣੇ ਆ। ਪਰ ਜਿਹੜਾ ਈਰਾਨ ਵਾਲਾ ਮਸਲਾ ਉਹ ਇਹ ਆ ਕਿ ਪਰਮਾਣੂ ਪਾਵਰ ਨੂੰ ਲੈ ਕੇ ਹੀ ਆ ਕਿ ਇਹ ਪਰਮਾਣੂ ਪਾਵਰ ਨਾ ਬਣ ਸਕੇ। ਤੇ ਮੈਨੂੰ ਲੱਗਦਾ ਹਾਲੇ ਇਹਨਾਂ ਨੇ ਜਾਣੀ ਕਿ ਪਰਮਾਣੂ ਬੰਬ ਬਣਾਇਆ ਨਹੀਂ ਹੋਣਾ। ਜੇ ਬਣਾ ਲਿਆ ਹੁੰਦਾ ਤਾਂ ਇਜ਼ਰਾਈਲ ਵਾਲਿਆਂ ਨੇ ਹਮਲਾ ਨਹੀਂ ਕਰਨਾ। ਹਾਂ, ਉਹਦੇ ਲਾਗੇ ਛਾਗੇ ਹੋ ਸਕਦੇ ਹਨ। ਵੈਸੇ ਇਹ ਯੂਰੇਨੀਅਮ ਲੈ ਕੇ ਉਹਦਾ ਮੰਥਨ ਕਰ ਰਹੇ ਆ, ਚੋਂ ਕੱਢ ਰਹੇ ਆ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਛੇਤੀ ਬਣਾ ਵੀ ਸਕਦਾ। ਸੋ ਇਹਨਾਂ ਦੀ ਲੜਾਈ ਦੀ ਅਸਲੀ ਵਜ੍ਹਾ ਇਹ ਹੈਗੀ ਆ ਇਸ ਖਿੱਤੇ ਦੀ। ਸੋ ਇਹ ਸਾਰਾ ਕੁਝ ਦੱਸਣ ਦੀ ਕੋਸ਼ਿਸ਼ ਕੀਤੀ ਸੀਗੀ। ਕੱਲ ਵੀ ਦੱਸਿਆ ਸੀਗਾ ਜਿਹੜਾ ਇਹਨਾਂ ਦੇ ਵਿੱਚ ਜ਼ਮੀਨੀ ਤੌਰ ਤੇ ਜਿਹੜਾ ਇਹ ਗੈਪ ਹੈਗਾ ਉਹ ਇੱਕੀ ਸੌ ਕਿਲੋਮੀਟਰ ਆ। ਉਹ ਇਸ ਬਾਰਡਰ ਤੋਂ ਬਾਰਡਰ ਤੇ ਆ। ਜੇ ਅੰਦਰ ਜਿਹੜੀ ਇਹਨਾਂ ਦੀ ਇਰਾਨ ਦੀ ਇੱਕ ਕੈਪੀਟਲ ਹੈਗੀ ਤਹਿਰਾਨ ਤੋਂ ਦੇਖਿਆ ਜਾਵੇ, ਉੱਥੋਂ ਤਾਂ ਜ਼ਿਆਦਾ ਹੋਣਾ, ਤੇਈ ਸੌ ਚੌਵੀ ਸੌ ਕਿਲੋਮੀਟਰ ਹੋ ਸਕਦਾ। ਸੋ ਇਹਦੇ ਵਿੱਚ ਬਹੁਤ ਸਾਰੇ ਦੇਸ਼ ਪੈਂਦੇ ਹੈਗੇ ਆ, ਇਰਾਕ ਪੈ ਗਿਆ, ਸੀਰੀਆ ਪੈ ਗਿਆ, ਯਮਨ ਪੈ ਗਿਆ, ਸਾਊਦੀ ਪੈ ਗਿਆ। ਸੋ ਇਹਨਾਂ ਦੇ ਵਿੱਚ ਜ਼ਮੀਨੀ ਲੜਾਈ ਤਾਂ ਹੋਣੀ ਨਹੀਂਗੀ। ਸੋ ਜਿਹੜੇ ਇਹ ਇੱਕ ਦੂਏ ਦੇ ਉੱਤੇ ਇਹ ਮਿਜ਼ਾਈਲਾਂ ਸਿੱਟ ਰਹੇ ਆ, ਉਹ ਡਰੋਨ ਸਿੱਟ ਰਹੇ ਆ ਤੇ ਇੱਥੋਂ ਜਿਹੜੇ ਇਹ ਜੈਟ ਲਿਜਾ ਕੇ ਉੱਥੇ ਹਮਲਾ ਕਰ ਰਹੇ ਆ, ਸੋ ਇੰਨਾ ਸੌਖਾ ਨਹੀਂਗਾ, ਹਨਾ, ਬਹੁਤ ਮਹਿੰਗਾ ਵਾਰਫੇਅਰ ਹੈਗਾ। ਇਜ਼ਰਾਈਲ ਇਰਾਨ ਵਾਲਿਆਂ ਦੇ ਪਿੱਛੇ ਚਲੋ ਚਾਈਨਾ ਵਾਲੇ ਹੈਗੇ ਆ ਜਾਂ ਰਸ਼ੀਆ ਵਾਲੇ ਹੈਗੇ ਆ, ਉਹਨਾਂ ਨੂੰ ਹੈਲਪ ਕਰੀ ਜਾਊਗੇ, ਇੱਧਰ ਅਮਰੀਕਾ ਵਾਲੇ ਹੈਗੇ ਆ।
ਇਜ਼ਰਾਈਲ ਮੈਨੂੰ ਲੱਗਦਾ ਫਾਈਨੈਂਸ਼ੀਅਲੀ ਤੌਰ ਤੇ ਪਿੱਛੇ ਅਮਰੀਕਾ ਕਰਕੇ ਜ਼ਿਆਦਾ ਸਟਰੋਂਗ ਹੈਗਾ, ਟੈਕਨੋਲੋਜੀ ਵੀ ਇਹਨਾਂ ਕੋਲ ਜ਼ਿਆਦਾ ਹੈਗੀ ਆ, ਪਰ ਇਰਾਨ ਵਾਲੇ ਆ ਵਧੀਆ ਮਿਜ਼ਾਈਲਾਂ ਨਾਲ ਇਸ ਵੇਲੇ ਉਹਨਾਂ ਦਾ ਜਾਣੀ ਕਿ ਜਵਾਬ ਦੇ ਰਿਹਾ ਹੈਗਾ। ਸੋ ਇੱਕ ਮਹਿੰਗੀ ਜਾਣੀ ਕਿ ਲੜਾਈ ਹੈਗੀ ਆ, ਜ਼ਿਆਦਾ ਦੇਰ ਨਹੀਂ ਚੱਲਣੀ ਹੈਗੀ। ਜ਼ਮੀਨ ਦੇ ਵਿੱਚ ਆਪਸੀ ਇੱਕ ਦੂਜੇ ਨਾਲ ਟਕਰਾਊਗੇ, ਇੰਨਾ ਸੌਖਾ ਨਹੀਂਗਾ। ਸੋ ਅਗਲੇ ਪੰਜ ਛੇ ਦਿਨਾਂ ਦੇ ਵਿੱਚ ਇਹ ਚੀਜ਼ ਜਿਹੜੀ ਹੈਗੀ ਆ ਥੰਮ ਜਾਊਗੀ। ਇਹ ਆਪਣੀ ਗੱਲਬਾਤ ਸੀਗੀ, ਦੱਸਣ ਦੀ ਕੋਸ਼ਿਸ਼ ਕੀਤੀ ਹੈਗੀ ਆ। ਕੁਛ ਵਧੀਆ ਜਾਂ ਮਾੜਾ ਲੱਗਦਾ ਹੁੰਦਾ, ਥੱਲੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਫਿਰ ਹੁਜ਼ੂਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਟੌਪਿਕ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।